ਹਾਲ ਜੀ ਸਰ ਜੀ ਨਾਟਾ ਜੀ ਸਭ ਤੋਂ ਪਹਿਲਾਂ ਮੈਂ ਜੋ ਬੋਲੇ 100 ਰੁਪਏ ਭਗਵਾਨ ਵਾਲੀਕ ਮਹਾਰਾਜ ਕੀ ਜੈ ਮੈਂ ਸਚਿਸ਼ਮਨ ਹਰ ਸਭ ਤੋਂ ਪਹਿਲਾਂ ਮੈਂ ਜੈ ਭੀਮ ਜੈ ਭਾਰਤ ਭਾਰਤੀ ਆਮ ਜਨਤਾ ਪਾਰਟੀ ਠੀਕ ਹੈ ਜੀ ਨਾ ਸਰ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਮੋਟਿਵ ਹੈ ਮੋਟਿਵ ਤਾਂ ਸਾਰੇ ਪ੍ਰਤੀਨਿਧ ਸਰ ਸ਼ਹਿਰ ਨੂੰ ਅਸੀਂ ਨੂੰ ਪਤਾ ਵਾ ਕਿ ਸਾਡੀ ਜਿਹੜੀ ਜੰਗ ਬੜੀ ਲੰਬੀ ਚੱਲਦੀ ਬਈ ਹੈ ਸੋਨੀ ਭੱਟੇਲ ਦੇ ਨਾਮ ਉਨੇ ਨਾਲ ਸਾਰੇ ਪਾਸੇ ਹੱਥ ਪਾਰ ਮਾਰ ਕੇ ਪ੍ਰਸ਼ਾਸਨ ਤੱਕ ਹੱਥ ਪਾਰ ਮਾਰ ਉਹ ਚੱਲੀ ਨਹੀਂ ਉਹਨਾਂ ਨੇ ਕਿਹਾ ਨਾਟਕ ਵਿੱਚ ਆਇਆ ਕੁਝ ਵਿਕਾਊ ਬੰਦੇ ਕੁਝ ਵਿਕਾਊ ਬੰਦਿਆਂ ਨੇ ਆਪਣਾ ਹੱਥ ਜੀ ਲੈ ਕੇ ਉਹਨਾਂ ਨਾਲ ਸਾਥਾ ਲਾ ਕੇ ਉਹਨਾਂ ਨੂੰ ਝੂਠੇ ਸੱਚੇ ਇਲਜ਼ਾਮ ਲਵਾਏ ਕਿ ਮੈਂ ਇਸ ਤੀ ਸ਼ਨਾਰ ਨੂੰ ਅਸੀਂ 16 16000 ਰੁਪਈਆ ਪਲਾਟਾ ਦਾ ਨਾ ਦਿੱਤਾ ਜਿਹੜਾ 100 1000 ਦੀ ਗੱਲ ਕਰਦੇ ਨਾ ਉਹ ਹੱਥ ਧਾਰੇ ਮੇਰੇ ਮੈਂ ਹੱਥ ਧਾਰੇ ਪੈਸੇ ਲਏ ਆ ਮੇਰਾ ਲੈਣ ਦੇ ਨਾ ਗੂਗਲ ਤੇ ਚੱਲਦਾ ਮੈਨੂੰ ਪਤਾ ਸਾਰਾ ਹੁਣ ਕਿਸੇ ਕੋ ਮੈਂ ਪਿਛਲੇ ਹੱਥ ਤੇ 3 ਲੱਖ ਇੱਕ ਮੈਂ ਧਾਰਾ ਫੜਿਆ ਵਾ ਕੱਲ ਉੱਥੇ ਕੋ ਦਿਖਾ ਦੇ ਦੂਗੇ ਸਾਰੇ ਕੋਈ ਏਜੰਟੀ ਦੇ ਪੈਸੇ ਲਏ ਜੀ ਸਾਡੇ ਕੋਲ ਧਾਰੇ ਲਏ ਜੀ ਔਰ ਜਿਹੜਾ 16 ਸਾਲ ਦਿੱਤਾ ਅੱਜ ਤੇ ਦੋ ਪੰਜਾਂ ਮਹੀਨੇ ਬੈਠੇ ਘਰ ਜੀਨੇ ਆਪਣੇ ਘਰ ਵਾਲ ਨੂੰ ਘਰੋਂ ਕੱਢਤਾ ਤੇ ਦੋ ਮਹੀਨੇ ਤੇ ਰੱਖਿਆ ਸੀ ਉਹਨੂੰ ਦੋ ਮਹੀਨੇ ਰੱਖਿਆ ਜਿਸ ਵਿੱਚ ਉਹਨੇ ਆਪਣੇ ਖਰਚਾ ਸਾਡੇ ਕੋਲ ਲੈਂਦਾ ਉਹ ਪੈਸੇ ਸਾਨੂੰ ਇਹ ਕਹਿ ਕੇ ਲੈਦਾ ਕਿ ਜੇ ਤੁਹਾਨੂੰ ਜੇ ਤੁਹਾਨੂੰ ਪੈਸੇ ਪਾਏ ਆ ਸਾਨੂੰ ਵਾਪਸ ਕੀਤੇ ਜਾਣ ਉਹ ਮੈਂ ਦੋ ਬੰਦੇ ਦੇ ਗਵਾਹਾਂ ਦੀ ਹਾਰੀ ਉਹਦੇ ਪੈਸੇ ਨੂੰ ਵਾਪਸ ਕਰਦਾ ਰਿਹਾ ਦੂਜੀ ਗੱਲ ਨਾ ਡਬਿੰਗ ਰਿਕਾਰਡਿੰਗ ਤਾਂ ਮੈਂ ਦੱਸਾਂ ਜਦੋਂ ਐਮਪੀ ਲੈਸਨ ਚੱਲਣੀ ਚੰਨੀ ਦੀ ਰਿਕਾਰਡਿੰਗ ਡਬਿੰਗ ਹੋਈ ਸੀਗੀ ਪੂਰੇ ਇਲਾਕੇ ਚੱਲੀ ਤੇ ਇੱਕ ਐਡੇ ਡਬੀ ਰਿਕਾਰਡਿੰਗ ਜਿਹੜਾ ਅਬੇ ਸਾਈਕਲ ਕੋਈ ਉਹ ਬੀਬੀ ਦਾ ਜਿੰਨੇ ਮੈਂ ਹੁਣ ਤੁਹਾਨੂੰ ਮੈਂ ਦੱਸ ਰਿਹਾ ਜੇ ਜਿਹੜੀ ਬੀਬੀ ਨੇ ਦਿਖਾ ਦਿੱਤੀ ਆ ਉਹਦਾ ਜਿਹੜਾ ਰਿਲੇਸ਼ਨ ਮੈਂ ਤੁਹਾਨੂੰ ਹੁਣ ਮੀਡੀਆ ਸਾਹਮਣੇ ਦੱਸ ਸਕਦਾ ਮੈਨੂੰ ਖੁਦ ਨੂੰ ਸ਼ਰਮ ਹੁੰਦੀ ਆ ਔਰ ਕੋ ਦੁਹੋਂਦੀ ਆ ਔਰ ਉਹਦੇ ਘਰ ਵਾਲੇ ਨੇ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਜੇ ਮੈਨੂੰ ਕੁਝ ਹੋ ਜਾਂਦਾ ਤੇ ਅਬੇ ਸੈਕਿੰਡ ਤੇ ਮੇਰੇ ਸਾਸੂ ਕੀ ਜ਼ਿੰਮੇਵਾਰ ਹੁਣ ਅਸੀਂ ਡੀਐਸਪੀ ਸਾਹਿਬ ਕੋਲ ਗਏ ਉਹ ਕਹਿੰਦੇ ਅਸੀਂ ਵੈਰੀਫਾਈ ਕੀਤਾ ਕੋਈ ਸੱਚਾਈ ਦੀ ਨਜ਼ਰ ਨਹੀਂ ਆ ਰਹੀ ਪਰ ਮੈਨੂੰ ਕਿਸੇ ਸੂਤਰਾ ਤੋਂ ਲੱਗਾ ਕਿ ਪੁਲਿਸ ਪ੍ਰਸ਼ਾਸਨ ਇੱਕਿਆ ਨਹੀਂ ਤੇ ਕਰਨੀ ਜਿਹਾ ਫਰਕ ਆ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਨਾ ਜਿਹੜੇ ਪਰਚੇ ਪੋਰ ਬਣਾ ਰਿਆ ਜੋ ਸਾਰਾ ਝੂਠਾ ਵਾ ਅਸੀਂ ਇਸ ਸੰਬੰਧਕ ਮੰਗ ਪੱਤਰ ਮਾਂਜੇਗਾ ਅਸੀਂ ਕੂਰਤਾਂ ਦਿੱਤਾ ਉਹਦੀ ਹਾਲ ਤੱਕ ਕੋਈ ਕਾਰਵਾਈ ਨਹੀਂ ਹੋਈ ਦਰਖਾਸਤਾਂ ਡੀਜੀਪੀ ਮਾਂਜੇ ਡੀਜੀਪੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਅੱਜ ਵੀ ਇੱਕ ਆਜੀ ਸਾਹਿਬ ਨੂੰ ਤੇ ਇੱਕ ਅਸੇ ਸਾਨੂੰ ਦੁਆਰਾ ਦੇਖਾ ਦੇ ਕੇ ਆਏ ਆ ਸਾਡੀ ਦਰਖਾਸਤ ਕੋਈ ਕਾਰਵਾਈ ਨਹੀਂ ਆ ਇਹ ਸਾਰਾ ਜਿਹੜਾ ਛੜੇ ਯੰਤਰ ਆ ਸੋਨੀ ਪਟਿਆਲਾ ਰਾਹ ਨਹੀਂ ਦਵਾਜ ਕਰਦਾ ਪਿਆ ਵਾ ਤੇ ਕਾਰਨ ਇਹ ਤੁਹਾਡੇ ਤੋਂ ਛੜੰਦਰ ਹੋ ਚਾ ਜਾ ਰਿਹਾ ਕਿਉਂ ਕਿਉਂਕਿ ਸ਼ਬਦ ਧਿਆਨ ਦੇ ਬੜਾ ਜਾਵੇ ਤੇ ਜਿਹੜਾ ਜਗਤ ਕੰਮ ਰੁਕ ਜਾਵੇ ਪਰ ਸਰਪਰਚੇ 1 ਛੜ ਕੇ 10000 ਦੋ ਪਰ ਉਹ ਜਿਹੜਾ ਕੰਮ ਲਿਖਿਆ ਨਾ ਉਹ ਹੋਣਾ ਨਹੀਂ ਮੈਂ ਤੁਸੀਂ ਦੇਖੋ ਪਿਛਲੇ ਦਿਨੀ ਵਾਲੀਂ ਮਾਰੇ ਮੂਰਤੀ ਸਥਾਪਨਾ ਹੋ ਗਈ ਆ ਉਹ ਸਾਨੂੰ ਮਜਬੂਰੀ ਤੌਰ ਤੇ ਇਹੇ ਕੰਮ ਸਾਨੂੰ ਉੱਥੇ ਕਰਨਾ ਪੈਣਾ ਵਾ ਜੇਕਰ ਪ੍ਰਸ਼ਾਸਨ ਨੇ ਸਾਡੇ ਹਣਾ ਦੇਖੋ ਅਸੀਂ ਪ੍ਰਸ਼ਾਸਨ ਹਰ ਗੱਲ ਮੰਨੀ 99 ਜੀ ਮੇਘਲਾ ਪ੍ਰਸ਼ਾਸਨ ਨੇ ਅੱਕ ਚ ਬੋਲੇ ਸੀ ਕਿ ਜਿੱਦਾਂ ਕਹਿੰਦੇ ਠੀਕ ਹੈ ਹਰ ਗੱਲ ਮੰਨਦੇ ਪਰ ਤੁਹਾਡੇ ਤੇ ਤਕਸ਼ਾਹੀ ਹੋਈ ਤੁਹਾਡਾ ਕੀ ਪ੍ਰੋਗਰਾਮ ਨਹੀਂ ਨਹੀਂ ਤਕਸ਼ਾਹੀ ਹੋਣ ਤੇ ਕੋਈ ਪ੍ਰੋਗਰਾਮ ਕੰਨਾ ਸੀ ਤਕਸ਼ਾਹੀ ਹੋਣ ਤੇ ਪ੍ਰੋਫੇ ਹੋ ਗਿਆ ਕਹਿੰਦਾ ਜੰਤੀੜਿਆ ਚੁਗੇ ਖੇਤ ਅਪਸਤਾ ਸੇਜੀ ਵਾਰ ਅਸੀਂ ਸੋਮਵਾਰ ਨੂੰ ਡੀਐਸਪੀ ਸਾਹਿਬ ਦੇ ਬਾਅਦ ਪੰਜ ਬੰਦੇ ਭੋਖਰਤਾਲ ਦੇ ਬਹਿਣ ਲਗਾ ਅਨਮਿੱਥੇ ਸਮੇਂ ਲਈ ਜੇ ਸਾਡੇ ਜ਼ਿਲ੍ਹਾ ਪ੍ਰਧਾਨ ਬਾਬਾ ਰਾਜ ਸਿੰਘ ਜੀ ਇਹ ਸੀਨੀਅਰ ਅਗੂ ਗੁਰਪੀ ਸਿੰਘ ਜੀ ਜ਼ਿਲ੍ਹਾ ਉਪ ਪ੍ਰਧਾਨ ਲਾਹਵ ਸਿੰਘ ਜੀ ਤੇ ਬਾਬਾ ਜ਼ਿਲ੍ਹਾ ਪ੍ਰਧਾਨ ਹੀਰਾ ਸਿੰਘ ਜੀ ਤੇ ਬਾਬਾ ਦਸਨ ਨਿਸ਼ਾਨ ਸਿੰਘ ਜੀ ਨੇ ਹੋਂਦ ਜਿਥੇ ਦੇਖੋ ਜਿੰਨਾ ਬੈਠਾਂਗੇ ਜਦ ਤੱਕ ਸਾਡੀ ਦਰਖਾਸਤ ਦਫ਼ਤਰ ਦਾਖਲ ਔਰ ਪਲੱਸ ਸਾਡੀ ਜਿਹੜੀ ਦਰਖਾਸਤ ਕਰਵਨ ਦੀ ਦੂਜੀ ਗੱਲ ਇੱਕ ਬਾਬਾ ਰਾਜ ਸਿੰਘ ਜੀ ਨੂੰ ਠੱਗ ਗਿਆ ਜਾਂਦਾ ਵਾ ਅਜੰਟੀ ਦੇ ਵਿੱਚ ਦੋ ਪਰਚੇ ਤੇ ਦਰਜ ਹੋ ਚੁੱਕੇ ਇੱਕ ਨਵਾਂ ਸ਼ਹਿਰ ਇੱਕ ਇੱਥੇ ਉਹ ਹਨ ਬੜੇ ਪੂਛ ਚੱਕ ਗੱਲਾਂ ਕਰਦਾ ਪਿਆ ਵਾ ਮੈਂ ਤੁਹਾਨੂੰ ਧਿਆਨ ਨਾ ਹੋਣਾ ਚਾਹੁੰਦਾ ਵਾ ਉਹ ਤੇਨ 2022 ਦੇ 173 ਬੜਾ 22 ਇੱਕ ਮਕਦਮਾ ਦਰਜ ਹੋਇਆ ਆ ਉਹਦਾ ਆਧਾਰ ਕਾਰਡ ਉਹਦੇ ਦੋ ਚੱਕ ਮੇਰੇ ਕੋਲ ਪਿਆ ਮੈਨਾਰ ਕੋ ਪੈਸੇ ਲੈਣੇ ਆ ਮੈਨਾਰ ਕੋ ਕੋ ਘੱਟੋ ਕਰ 6.5 ਲੱਖ ਰੁਪਏ ਮੈਨਾਰ ਲੈਣ ਦੇ ਦੋ ਚੱਕ ਦੇਖ ਗਿਆ ਆਧਾਰ ਕਾਰਡ ਪਲੱਸ ਫਾਰਮਾ ਪਲੱਸ ਐਫੀਡੇਟ ਦੇ ਗਿਆ ਪਿਆ ਉਹ ਹੁਣ ਤੁਸੀਂ ਕੀ ਮੰਗ ਚੋ ਸੋ 173 ਬੜਾ ਫਾਈਲ ਇਹ ਕਹਿੰਦਾ ਜੀ ਮੇਰਾ ਰਾਈਨਮ ਹੋ ਗਿਆ ਸਭ ਤੋਂ ਪਹਿਲਾਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਘੁਮਰਾਹ ਕਰਕੇ ਉਹ ਪਰਚਾ ਦੀ ਘਰ ਦੀ ਤੇ ਉਹਦੇ ਮੁੰਡੇ ਤੇ ਪਲੱਸ ਉਹਤੇ ਉਹਨੇ ਪ੍ਰਸ਼ਾਸਨ ਨੂੰ ਮੂਰਖ ਬਣਾ ਕੇ ਘੁਮਰਾਹ ਕਰਕੇ ਮੁੰਡਾ ਭੇਜਤਾ ਬਾਹ ਹੁਣ ਕਹਿੰਦਾ ਮੇਰਾ ਨਿਬੜ ਗਿਆ ਦੇਖੋ ਇਹ ਹੁੰਦਾ ਪਰਚੇ ਸਟੇਟ ਵਰਸਸ ਜਾਂ ਤਾਂ ਜੁਕਵਾਸ਼ ਹੋਊਗੀ ਜਾਂ ਨਿਬੜ ਗਿਆ ਤੇ ਜੇ ਜਮਾਨਤਾ ਚਰਾਨ ਪੇਸ਼ ਹੋ ਕੇ ਭਰੀ ਹੋਊਗਾ ਠੀਕ ਹੈ ਜੀ ਨਾ ਇਹਨੇ ਜਮਾਨਤਾ ਕਰਾਈਆਂ ਨਾ ਇਹਨੇ ਆਪਣਾ ਕਵਾਸ਼ ਕਰਾਇਆ ਸਿਰਫ ਪਿਆਸੇ ਦੇ ਕੇ ਤਾਂ ਕੰਮ ਖੰਗਰ ਪਰ ਨਹੀਂ ਇਹ ਪਰਚਾ ਇਦਾਂ ਹੀ ਖਤਮ ਹੋਣਾ ਸਾਡੀ ਪ੍ਰਸ਼ਨਾ ਇਹ ਮੰਗ ਆ ਉਸ ਦਿਨ ਕਿ ਜੇਕਰ ਬਾਬੇ ਰਾਜ ਦੀ ਪਾਸੋਂ ਹੀ ਘਰ ਜੀ ਦੀ ਡਰੈਸ ਨਾ ਪਈ ਜਾਂ ਜਮਾਨਤ ਦਿਖਾਵੇ ਸਾਨੂੰ ਆਰਡਰ ਜਮਾਨਤ ਦੇ ਜਾਂ ਪੈਸੇ ਜਮਾਨਤ ਦਿਖਾਵੇ ਜੇ ਡਰੈਸ ਨਹੀਂ ਪਈ ਤੇ ਸਾਡੀ ਪੀ ਸਾਡੇ ਬਾਅਦ ਭੁਖੜ ਦਾਲੇ ਵਿੱਚ ਹੀ ਆਊਗੀ ਜਾਤੇ ਬਾਬੇ ਰੈਸਟ ਤੇ ਜਾ ਸਾਡੇ 550 ਜਿਹੜੀ ਦਾ ਸਾਡੀ ਦਿਖਾਦਾ ਦਸਤਾਲੀ ਹੁੰਦੀ ਉਹ ਦੂਜੀ ਗੱਲ ਉਹਨਾਂ ਦੇ ਖਿਲਾਫ ਜਿਨ੍ਹਾਂ ਨੇ ਛੜੀ ਅੰਤਰ ਚਾਇਆ ਉਹਨਾਂ ਖਿਲਾਫ 182 ਦੀ ਕਾਰਵਾਈ ਨਹੀਂ ਹੁੰਦੀ ਅਸੀਂ ਪੱਕੇ ਬਾਰੇ ਬੈਠੇ ਹਾਂ ਹੁਣ ਅਸੀਂ ਪ੍ਰਸ਼ਾਸਨ ਨਹੀਂ ਮੰਨੀ ਬੜਾ ਕੁਝ ਕਿਹਾ ਜਿੱਦਾਂ ਅਫਸਰਾਂ ਨੇ ਕਿਹਾ ਅਸੀਂ ਕਿਹਾ ਠੀਕ ਹੈ ਓਕੇ ਜੀ ਤੁਹਾਡੀ ਗੱਲ ਸਿਰ ਮੱਥੇ ਪਰ ਇਹੋ ਕੀ ਫਾਇਦਾ ਅਸੀਂ ਜੀਜੀ ਦੇ ਹੋਏ ਅਸੀਂ ਹੁਣ ਆਕ ਗਏ ਆ ਅਸੀਂ ਨਾ ਸੋਮਵਾਰ ਸਵੇਰੇ 9 ਵਜੇ ਪੂਰਾ ਰਾਈਟ ਟਾਈਮ ਅਸੀਂ 5 ਬੰਦੇ ਪਲੱਸ ਸਾਡੀ ਪਾਰਟੀ ਦੇ ਸਵਰਥਕ 100 200 250 ਜਿੰਨਾ ਬੰਦਾ ਹੋ ਗਿਆ ਉਥੇ ਬਿਠਾਂਗੇ ਅਸੀਂ 5 ਮਹੀਨੇ 24 ਘੰਟੇ ਔਰ ਡੇਲੀ 9 ਤੋਂ 5 50 60 ਬੰਦਿਆਂ ਆਇਆ ਕਰੂਗੇ ਜਾਇਆ ਕਰੂਗੇ ਔਰ ਜਿਹੜੀ ਜ਼ਿੰਮੇਵਾਰੀ ਹੈ ਕਰਦਾ ਪ੍ਰਸ਼ਾਸਨ ਜੇ ਸਾਡੇ ਕੋਈ ਕੁਝ ਹੁੰਦਾ ਵਾ ਉਹ ਜੁਮੇ ਪ੍ਰਸ਼ਾਸਨ ਦੀ ਹੋਵੇਗੀ ਜੈ ਪੀਮ ਜੈ ਬਾਦ ਜੈ ਵਾਲਮੀਕੀ ਖਰਵਾਰ ਬਾਬਾ ਜੀ ਨਾ ਤੁਹਾਡਾ ਜੈ ਪੀਮ ਜੈ ਭਾਰਤਵਾਹਿਗੁਰੂ ਜੀ ਕਾ ਖਾਲਸਾ ਵਾ ਦੇਖਦੇ ਮੈਂ ਜ세ਦਾਰ ਹੀਰਾ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਜੀ ਭਾਰਤੀ ਆਮ ਜਨਤਾ ਪਾਰਟੀ ਜੀ ਬਾਬਾ ਜੀ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਤੁਹਾਡਾ ਮੱਧਾ ਦੇਖੋ ਜੀ ਸਾਡੇ ਭਾਜੀ ਹੁਣਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ ਫੋਨ ਕਰ ਰਹੇ ਸੀ ਤੇ ਸ਼ੇਖਪੁਰ ਤੋਂ ਬੀਬੀ ਅੱਜ ਨੇ ਐਵੇਂ ਜਾਣ ਕੇ ਨਾਮ ਲਾ ਰਹੀ ਆ ਵੀ ਮੈਂ ਇਹਨਾਂ ਦੇ ਜ਼ਿੰਬਾਬਿਆਂ ਦੇ ਸਾਹਮਣੇ ਜਾਂ ਹੋਰ ਨਾਂ ਮੈਂਬਰਾਂ ਦੇ ਸਾਹਮਣੇ ਵੀ ਮੈਂ ਗੁਰਪ੍ਰੀਤ ਜੀ ਹੁਣਾਂ ਦੇ ਸਾਹਮਣੇ ਵੀ ਮਾਇਆ ਦਿੱਤੀ ਆ ਪੈਸੇ ਦਿੱਤੇ ਆ 16-16000 ਰੁਪਇਆ ਪਰ ਕੋਈ ਇਦਾਂ ਦਾ ਕੁਝ ਨਹੀਂ ਆ ਅਸੀਂ ਤੇ ਦੇਖਿਆ ਨਹੀਂ ਬਿਲਕੁਲ ਸਰਾਸਰ ਝੂਠ ਆ ਤਾਂ ਦੂਜੀ ਗੱਲ ਇਹ ਆ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਸੀ ਕਿ ਇਹਦਾ ਇਨਸਾਫ ਕਰਾਂਗੇ ਪਰ ਉਹ ਇਨਸਾਫ ਦੀ ਥਾਂ ਗਲਤ ਰਿਪੋਰਟ ਬਣਾ ਕੇ ਪੇਸ਼ ਕਰ ਰਹੇ ਨੇ ਅਸੀਂ ਜਿਹੜਾ ਵਾ ਆਨ ਮੇਜੇ ਸਮੇਂ ਤੇ ਸੋਮਵਾਰ ਨੂੰ ਭੋਖੜ ਤਾਲ ਤੇ ਪੰਜ ਜਿਹੜੇ ਪੰਜ ਮੈਂਬਰ ਬੈਣਗੇ ਜਿਹਦੇ ਵਿੱਚ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਕਿਉਂਕਿ ਪ੍ਰਸ਼ਾਸਨ ਜਿਹੜਾ ਵਾ ਇਹ ਹਰ ਤਰ੍ਹਾਂ ਪ੍ਰਸ਼ਾਸਨ ਦੇ ਨਾਲ ਚੱਲਦੇ ਆ ਤੇ ਉਹ ਸੀਆਈਡੀ ਹੋਵੇ ਚਾਹੇ ਸਿਵਲ ਪ੍ਰਸ਼ਾਸਨ ਹੋਵੇ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ ਅਸੀਂ ਹਰ ਇੱਕ ਗੱਲ ਮੰਨ ਕੇ ਚੱਲਦੇ ਆ ਸਾਡੇ ਨਾਲ ਸਾਰਾ ਸਾਰੇ ਧੱਕਾ ਵਾ ਸਾਡੇ ਪ੍ਰਧਾਨ ਸਾਹਿਬ ਜੀ ਹੋਣਾ ਦੇ ਨਾਲ ਬਹੁਤ ਦਿਨਾਂ ਲਈ ਤੁਸੀਂ ਬਹਿਣਾ ਭੁਖੜ ਤੱਕ ਇਹ ਜੀ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਬਹਿਣਾ ਪਵੇਗਾ ਜੀ ਅਣ ਮਿਸ ਤੱਕ ਹਾਂਜੀ ਠੀਕ ਹਾਂਜੀ ਤੁਹਾਨੂੰ ਜੈਪੀ ਜੈਪਾ ਖਾਲਸਾ